ਉਹ ਨਾ ਆਪਾਂ ਉਦੋਂ ਜਦੋਂ ਵੀਡੀਓ ਬਾਈ ਸੇਵਕ ਨਹੀਂ ਬਣਾਉਂਦਾ ਹੁੰਦਾ ਸੀ ਖੇਤ ਤੇ, ਮੈਂ ਕਿਹਾ ਸੀਗਾ ਇਹ ਟਰੈਕਟਰ ਨੂੰ ਤਾਂ ਮੈਂ ਆਪਦੇ ਭਰਾ ਵਰਗਾ ਮੰਨਦਾ। ਉਹ ਵੀ ਖੜਾ ਆਪਣਾ ਪੰਜ ਮਾਡਲ।
ਹਾਂਜੀ।
ਉਹ ਵੀਡੀਓ ਬੜੀ ਆਡੀਓ ਬੜੀ ਵਾਇਰਲ ਹੋਈ ਸੀਗੀ, ਟਰੈਕਟਰ ਨਹੀਂ ਇਹ ਮੇਰਾ ਭਰਾ ਹੀ ਆ।
ਹਾਂਜੀ ਜੀ।
ਤੇ ਇੱਕ ਹੋਈ ਸੀਗੀ ਪਿੰਡ ਚੋਂ ਤਾਂ ਇਹ ਤਕੜਾ ਹੀ ਆ ਹਨਾ।
ਹਾਂਜੀ ਹਾਂਜੀ, ਬਹੁਤ ਨਾਲ ਤਕੜਾ।
ਆਪਾਂ ਆਪਾਂ ਕਦੇ ਉਵੇਂ ਨੀ ਪਹਿਲੇ ਜਾਂ ਦੂਜੇ ਗੇਅਰ ਚ ਆਏਂ ਨੀ ਕਿਹਾ ਪਹਿਲੇ ਚ ਤੁਰਦਾ ਦੂਜੇ ਚ ਤੁਰਦਾ।
ਹਾਂਜੀ।
ਤੇ ਪਰ ਇਹ ਪਿੰਡ ਚੋਂ ਤਾਂ ਤਕੜਾ ਹੀ ਆ। ਉਹ ਵੀਡੀਓ ਨਾ ਮੈਂ ਜਿਵੇਂ ਮੈਨੂੰ ਆਏ ਸੀ ਮੇਰੀ ਅਟੈਚਮੈਂਟ ਟਰੈਕਟਰ ਨਾਲ ਜ਼ਿਆਦਾ ਆ। ਮੈਂ ਅਜੈਤਾ ਵਾਂਗੂ ਸੀਗਾ ਜਦੋਂ ਆਪਣੇ ਕੋਲੇ ਛੋਟਾ ਟਰੈਕਟਰ ਸੀ, ਤੇ ਉਵੇਂ ਕਰਦੇ ਰਹਿਣਾ ਯਾਰ, ਜਿਵੇਂ ਉਹਦੇ ਨਾਲ ਗੱਲਾਂ ਵੀ ਕਰ ਲੈਣੀਆਂ। ਪਰ ਮੈਨੂੰ ਹੁਣ ਨਾ ਕਈ ਵਾਰ ਐਂ ਲੱਗਦਾ ਹੁੰਦਾ ਵੀ ਜਦੋਂ ਆਪਣੇ ਕਿਸੇ ਬੰਦੇ ਦੀ, ਅਗਲਾ ਕਹਿੰਦਾ ਵੀ ਇੰਨੀਆਂ ਜੂਨੀਆਂ ਕੱਟ ਕੇ ਬੰਦਾ ਬੰਦੇ ਦੀ ਜੂਨੀ 'ਚ ਪੈਂਦਾ, ਕਿੰਨੀਆਂ ਉਹਦੇ ਹੁੰਦੇ ਚੁਰਾਸੀ ਲੱਖ, ਤੇ ਮੈਨੂੰ ਐਂ ਲੱਗਦਾ ਜਦੋਂ ਲੋਹੇ ਦੀ ਜੂਨੀ ਕੱਟੀ ਜਾਂਦੀ ਹੈ ਤੇ ਉਹ ਟਰੈਕਟਰ ਬਣ ਜਾਂਦਾ ਹਨਾ।
ਹਾਂਜੀ।
ਮੈਂ ਮੈਂ ਸੋਚਦਾ ਰਹਿੰਦਾ ਉਵੇਂ ਵੀ ਜਦੋਂ ਲੋਹੇ, ਕਿਉਂਕਿ ਇੰਨੀ ਕੁ ਬੰਦਿਆਂ ਦੀ ਇਹ ਲੋਹੇ ਨਾਲ ਅਟੈਚਮੈਂਟ, ਲੋਹੇ ਤਾਂ ਹੋਰ ਵੀ ਬਹੁਤ ਪੱਠਿਆਂ ਵਾਲੀ ਮਸ਼ੀਨ ਨੂੰ ਕੋਈ ਪੁੱਛਦਾ, ਜਦੋਂ ਇਹ ਲੋਹੇ 'ਚ ਢਲ ਕੇ ਟਰੈਕਟਰ ਬਣ ਜਾਂਦਾ।
ਹਾਂਜੀ। ਹਾਂਜੀ।
ਇਹ ਗੱਲ ਨਾ ਆਪਣੇ ਕੋਲ ਇੱਕ ਟਰੈਕਟਰ ਆਇਆ, ਆਪਾਂ ਉਹਦਾ ਨਾਂ ਨਹੀਂ ਦੱਸਣਾ ਬਾਈ ਦਾ, ਨਹੀਂ ਫਿਰ ਕਈ ਬੰਦੇ ਇਤਰਾਜ਼ ਕਰਨਗੇ।
ਹਾਂਜੀ।
ਉਹ ਬੰਦੇ ਨਾਲ ਉਹਨੇ ਮੈਨੂੰ ਬਹੁਤ ਵਾਰ ਕਿਹਾ ਮੈਂ ਤੈਨੂੰ ਗੱਲ ਦੱਸੂਗਾ। ਉਹ ਨਾ ਜਦੋਂ ਆਪਣੇ ਕੋਲ ਟਰੈਕਟਰ ਛੱਡ ਕੇ ਗਿਆ, ਉਹ ਖੜਾ ਟਰੈਕਟਰ ਮਾੜੀ ਬਣਾ ਦੇ ਬਾਹਲੀ ਨੇ, ਉਹ ਬਾਈ ਛੱਡ ਕੇ ਗਿਆ ਨਾ, ਤੇ ਮੈਂ ਉਹਨੂੰ ਆਖਿਆ ਵੀ ਮੈਂ ਮੇਰਾ ਕੰਮ ਇਹੋ ਜਿਹਾ ਵੀ ਤੈਨੂੰ ਦਸ ਦਿਨ ਵੀ ਲੱਗ ਸਕਦੇ ਆ, ਪੰਦਰਾਂ ਦਿਨ ਵੀ ਲੱਗ ਸਕਦੇ ਆ, ਮੇਰਾ ਪਤਾ ਕੋਈ ਨਹੀਂਗਾ ਵੀ ਮੈਂ ਮੂਡ ਤੇ ਆ, ਮੈਂ ਹੁਣ ਲੱਗ ਜਾ, ਨਹੀਂ ਤਾਂ ਆਹ ਵੇਲਾ ਤੇਰੇ ਸਾਹਮਣੇ ਉਹ ਖੜੇ ਤਿੰਨ, ਜੇ ਲੱਗ ਜਾ ਤਾਂ ਲੱਗ ਜਾ, ਫੇਰ ਸ਼ੌਂਕ ਨਾ ਕਰਨਾ, ਨਹੀਂ ਮੈਨੂੰ ਐਂ ਹੁੰਦਾ ਵੀ ਪਤਾ ਨਹੀਂ ਕਦੋਂ ਲੱਗੂਗਾ।
ਹਾਂਜੀ। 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 ਹਾਂਜੀ।
ਉਹ ਕਹਿੰਦਾ ਕੋਈ ਚੱਕਰ ਨਹੀਂ। ਉਹ ਨਾ ਹਰ ਰੋਜ਼ ਮੈਨੂੰ ਫੋਨ ਲਾਇਆ ਕਰੇ। ਮੈਂ ਮੈਂ ਆਖਿਆ ਬਾਈ ਵੀ ਕੋਈ ਤੈਨੂੰ ਡਾਊਟ ਆ ਤਾਂ ਤੂੰ ਟਰੈਕਟਰ ਮੇਰਾ ਲੈ ਜਾ, ਪਰ ਤੂੰ ਮੈਨੂੰ ਫੋਨ, ਉਹ ਕਹਿੰਦਾ ਮੈਂ ਫੋਨ ਆਏਂ ਨਹੀਂ ਕਰਦਾਗਾ ਵੀ ਤੂੰ ਮੈਨੂੰ ਕੋਈ ਡਾਊਟ ਆ, ਮੈਨੂੰ ਕੋਈ ਡਾਊਟ ਨਹੀਂ, ਮੈਂ ਤਾਂ ਊਂ ਪੁੱਛਦਾ ਹੁੰਦਾ।
ਹਾਂਜੀ।
ਤੇ ਉਹ ਕੱਲ੍ਹ ਨਾ ਹੀ ਗੱਲਾਂ ਕਰਦੇ ਸੀਗੇ, ਗੱਲਾਂ ਕਰਦੇ ਕਰਦੇ ਨਾ ਬਾਈ ਨੇ ਮੈਨੂੰ ਗੱਲ ਦੱਸੀ। ਬਾਈ ਕਹਿੰਦਾ ਨਾ ਵੀ ਇਹ ਟਰੈਕਟਰ ਨੀ ਗਾ ਮਰਪੈ, ਇਹ ਆਪਣੇ ਕੋਈ ਸਾਂਝਾ ਘਰ ਹੋਵੇ, ਸਾਂਝੇ ਘਰ 'ਚ ਪਹਿਲਾਂ ਆਪਾਂ ਤਿੰਨ ਜਾਂ ਚਾਰ ਟਰੈਕਟਰ ਰੱਖੇ ਹੁੰਦੇ ਆ, ਜ਼ਮੀਨ ਖੁੱਲੀ ਸੀ, ਚਾਰ ਭਰਾ ਸੀਗੇ ਤੇ ਚਾਰ ਹੀ ਟਰੈਕਟਰ ਉਹਨਾਂ ਕੋਲੇ, ਚਾਰਾਂ ਭਰਾਵਾਂ ਨੇ ਆਪਦੇ ਆਪਦੇ ਨਾਂ ਕਰਾਏ, ਜਿਵੇਂ ਜਿਹੜਾ ਵੱਡਾ ਸੀ ਉਹਦੇ ਨਾਂ ਹੀ ਸੀ ਸਾਰੇ, ਤੇ ਇਹ ਟਰੈਕਟਰ ਉਹਦੇ ਡੈਡੀ ਦੇ ਨਾਂ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨੂੰ ਪਹਿਲਾਂ ਤੋਂ ਹੀ ਉਹੀ ਚਲਾਉਂਦਾ ਸੀਗਾ ਪਿੰਡ 'ਚ, ਜਿਵੇਂ ਆਪਦੇ ਖੇਤ 'ਚ ਉਹਨੇ ਚਲਾਇਆ ਸੀ ਜਿਉਂ ਨਵਾਂ ਆਇਆ ਸੀ, ਜਿਵੇਂ ਘਰਾਂ 'ਚ ਕਹਿ ਨਹੀਂ ਦਿੰਦੇ ਵੀ ਆਹ ਟਰੈਕਟਰ ਤਾਂ ਉਹ ਉਹਦਾ ਹੈ।
ਹਾਂਜੀ।
ਤੇ ਉਹਦੇ ਜਿਹੜੇ ਚਾਚੇ ਤਾਏ ਦੇ ਪੁੱਤ ਸੀ ਉਹ ਜੈਲਸੀ ਕਰਦੇ ਸੀਗੇ। ਜਦੋਂ ਉਹਨਾਂ ਨੇ ਜ਼ਮੀਨ ਭਾਂਡੇ ਟੀਂਡੇ ਸਾਰੇ ਵੰਡੇ ਤੇ ਉਹ ਦਸਾਂ ਪੰਦਰਾਂ ਮਿੰਟਾਂ 'ਚ ਜਾਣੀ ਅੱਧੇ ਘੰਟੇ 'ਚ ਉਹਨਾਂ ਦਾ ਵੰਡਿਆ ਗਿਆ।
ਹਾਂਜੀ।
ਜਦੋਂ ਗੱਲ ਟਰੈਕਟਰ ਤੇ ਆਈ ਤੇ ਉਹ ਕਹਿੰਦੇ ਵੀ ਟਰੈਕਟਰ ਵੇਚਣਾ ਹੈ, ਇਹ ਆਪਾਂ ਰੱਖਣਾ ਨੀ ਗਾ।
ਉਹ ਬੰਦਾ ਇਹ ਕਹਿੰਦਾ ਵੀ ਨਹੀਂ ਮੈਂ ਟਰੈਕਟਰ ਲੈਣਾ। ਉਹ ਕਹਿੰਦੇ ਵੇਚਣਾ, ਕਹਿੰਦਾ ਚੱਲ ਤੁਸੀਂ ਵੇਚ ਦਿਓ, ਅਗਲਾ ਮੈਥੋਂ ਕਿੰਨਾ ਨਫਾ ਲੈ ਲੂ, ਦੋ ਲੱਖ ਲੈ ਲੂ, ਤਿੰਨ ਲੱਖ ਲੈ ਲੂ, ਕਿੱਡੀ ਕੁ ਗੱਲ ਆ, ਤੇ ਮੈਂ ਆਪਾਂ ਓਨੇ ਦੇ ਕੇ ਪੈਸੇ ਲੈ ਲਾਂਗੇ।
ਹਾਂਜੀ।
ਉਹ ਬੰਦੇ ਨੂੰ ਫੇਰ ਐਂ ਹੋ ਗਿਆ ਵੀ ਟਰੈਕਟਰ ਤਾਂ ਇਹਨੇ ਲੈ ਲੈਣਾ ਬੰਦੇ ਨੇ, ਵੀ ਆਪਾਂ ਇਹਨੂੰ ਦੇਣਾ ਨੀਗਾ।
ਹਾਂਜੀ। ਹਾਂਜੀ।
ਉਹ ਜੇ ਜੈਲਸੀ ਕਹਿ ਲਾ ਜਾਂ ਭਰਾਵਾਂ ਚਾਚੇ ਤਾਇਆਂ 'ਚ ਹੁੰਦੀ ਆ ਗੱਲ ਵੀ ਨਹੀਂ ਦੇਣਾ ਗਾ।
ਹਾਂਜੀ।
ਉਹ ਉਹ ਕਹਿੰਦੇ ਇਹ ਟਰੈਕਟਰ ਨਹੀਂ ਦੇਣਾ ਤੈਨੂੰ, ਹੋਰ ਤੂੰ ਜਿਹੜਾ ਕੁਝ ਮਰਜ਼ੀ ਕਹਿ। ਇਹਦਾ ਬੰਦੇ ਦਾ ਡੈਡੀ ਉਹਨਾਂ ਨੂੰ ਆਂਹਦਾ ਵੀ ਮੇਰੀ ਮਿੰਨਤ ਆ, ਤੁਸੀਂ ਆਪਾਂ ਸੰਦ ਪੈੜਾ ਵੰਡਿਆ, ਹਰ ਇੱਕ ਟਰੈਕਟਰ ਨਾਲ ਸੰਦ ਆਏ ਆ, ਇਹਦੇ ਨਾਲ ਕੋਈ ਸੰਦ ਨਾ ਦਿਓ। ਇੱਕ ਮਸ਼ੀਨ ਸੀ ਵੱਢਣ ਵਾਲੀ ਉਹਨਾਂ ਕੋਲੇ, ਉਹਦੀ ਕੀਮਤ ਬਾਰਾਂ ਤੇਰਾਂ ਲੱਖ ਰੁਪਈਆ ਹੋਊਗੀ, ਮੈਨੂੰ ਮਸ਼ੀਨ ਦਾ ਨਾਂ ਨਹੀਂ ਪਤਾ ਐਗਜ਼ੈਕਟ। ਉਹ ਕਹਿੰਦਾ ਤੁਸੀਂ ਮਸ਼ੀਨ ਵੀ ਰੱਖ ਲਓ, ਉਹ ਉਹ ਜਿਹੜੇ ਬੰਦੇ ਨੇ ਤੁਸੀਂ ਇਹ ਸਾਰੇ ਸੰਦ ਪੈੜੇ ਤੁਸੀਂ ਰੱਖ ਲਓ ਜੀ, ਆਪੇ ਬਣਾ ਲਾਂਗੇ ਸੰਦ।
ਹਾਂਜੀ।
ਉਹ ਕਹਿੰਦੇ ਨਹੀਂ ਜੀ ਇਹ ਨਹੀਂ ਹੋ ਸਕਦਾ। ਇਹ ਬੰਦਾ ਇੰਨਾ ਡਿਪਰੈਸ਼ਨ ਚਲਾ ਗਿਆ, ਉਹਦੇ ਮੂੰਹ ਦੀ ਗੱਲ ਨਹੀਂ ਗੀ, ਉਹਦੇ ਪਿੰਡ 'ਚ ਪਤਾ ਇਸ ਗੱਲ ਦਾ। ਉਹ ਬੰਦਾ ਤਿੰਨ ਮਹੀਨੇ ਮੰਜੇ ਤੇ ਪਿਆ ਰਿਹਾ ਵੀ ਮੈਨੂੰ ਟਰੈਕਟਰ ਨਹੀਂ ਮਿਲਦਾ ਮੇਰਾ।
ਹਾਂਜੀ, ਇੱਕ ਟਰੈਕਟਰ ਕਰਕੇ ਆਪਦੇ।
ਹਾਂ, ਇੰਨੀ ਅਟੈਚਮੈਂਟ ਹੁੰਦੀ ਜੱਟਾਂ ਦੀ। ਮੈਂ ਮੈਨੂੰ ਆਏਂ ਸੀ, ਮੇਰੀ ਬਹੁਤ ਜ਼ਿਆਦਾ ਸੀ, ਮੈਨੂੰ ਆਏਂ ਹੁੰਦਾ ਸੀ ਵੀ ਆਹ ਟਰੈਕਟਰ ਹੁਣ ਇੱਥੇ ਖੜਾ ਤੇ ਥੋੜ੍ਹਾ ਜਿਹਾ ਸਕੂਨ ਜਿਹਾ ਮਿਲਦਾ, ਜਿਵੇਂ ਕਿਤੇ ਹੋਵੇ ਨਾ ਘਰੇ ਜਾਂ ਕਿਤੇ ਕੰਮ ਤੇ, ਉਦੋਂ ਥੋੜ੍ਹਾ ਜਿਹਾ ਤੂੰ ਮੈਂ ਇਹ ਸੋਚਿਆ ਹੋਇਆ ਵੀ ਟਰੈਕਟਰ ਇਹੋ ਜਿਹੀ ਚੀਜ਼ ਆ, ਇਹਨੂੰ ਨਾ ਜਿਹੜਾ ਬੰਦੇ ਨੇ ਕਦੇ ਮੱਖੀ ਨਹੀਂ ਮਾਰੀ ਜਾਂ ਮਹਾਜਨ ਟਾਈਪ ਜਾਂ ਕਹਿ ਲਓ ਜਾਂ ਸੇਠ ਟਾਈਪ, ਉਹਨਾਂ ਦੇ ਘਰੇ ਖਲਿਆਰ ਦਿਓ, ਉਹਦੇ ਬੰਦੇ 'ਚ ਵੀ ਉਹ 'ਚ ਵੀ ਫੀਲਿੰਗ ਜੀ ਹੋਰ ਹੀ ਆਉਣ ਲੱਗ ਪੈਣੀ ਆ ਵੀ ਯਾਰ ਪਤਾ ਹੀ ਨਹੀਂ ਕੀ ਤੂੰ ਖਲਿਆਰ ਕੇ ਵੇਖ ਲਈ ਟਰੈਕਟਰ ਕੰਬਾਈਨ ਤੇ ਬਸ।
ਹਾਂਜੀ। ਹਾਂਜੀ। ਹਾਂਜੀ।
ਇਹ ਮੇਰਾ ਸੋਚਿਆ ਵਾ ਜਿਹਦੇ ਘਰੇ ਖੜਾ ਨਾ ਇਹ ਵੱਖਰਾ ਜਿਹਾ ਹੀ ਪ੍ਰਭਾਵ ਪਾਉਂਦੇ ਆ। ਤੇ ਉਹ ਬੰਦਾ ਆਂਹਦਾ ਵੀ ਯਾਰ ਮੈਂ ਬਾਈ ਤਿੰਨ ਮਹੀਨੇ ਮੰਜੇ ਤੇ ਪਿਆ ਰਿਹਾ, ਸਾਡੇ ਕੋਈ ਪ੍ਰੋਗਰਾਮ ਸੀਗਾ ਜਿਵੇਂ ਘਰਾਂ 'ਚ ਜਾਂ ਕੋਈ ਭੋਗ ਸੀ ਖਣੀ ਮਰਗ ਹੋਈ, ਸਾਡੇ ਰਿਸ਼ਤੇਦਾਰ ਸਾਰੇ ਆਏ ਤੇ ਵੀ ਉਹ ਘਰੋਂ ਪੁੱਛਣ ਵੀ ਇਹਨੂੰ ਕੀ ਗੱਲ ਆ, ਵੀ ਇਹ ਤਾਂ ਵਧੀਆ ਕੰਮ ਕਾਰ ਕਰਦਾ, ਇਹਨੂੰ ਕੀ ਹੋ ਗਿਆ। ਤੇ ਉਹ ਘਰਦਿਆਂ ਨੇ ਦੱਸੀ ਵਜ੍ਹਾ ਵੀ ਇਹ ਬਾਹਲਾ ਟੈਨਸ਼ਨ ਲਈ ਬੈਠਾ। ਉਹ ਕਹਿੰਦਾ ਵੀ ਮੈਨੂੰ ਮੇਰੇ ਡੈਡੀ ਕਹਿੰਦਾ ਆਪਾਂ ਨਵਾਂ ਟਰੈਕਟਰ ਤੈਨੂੰ ਲੈ ਦਿੰਦੇ, ਜਮਾਂ ਨਵਾਂ ਕਢਾ ਲੈਂਦੇ ਹਾਂ। ਕਹਿੰਦਾ ਮੈਨੂੰ ਸਾਲਾ ਐਂ ਜਿਹਾ ਤਾਂ ਹੋਵੇ ਵੀ ਚੱਲ ਕੋਈ ਨਾ, ਪਰ ਮੈਂ ਆਖਿਆ ਨਹੀਂ ਯਾਰ ਨਵਾਂ ਨਹੀਂ ਉਹੀ ਲੈਣਾ। ਕਹਿੰਦਾ ਰਿਸ਼ਤੇਦਾਰਾਂ ਦੇ ਦਿਮਾਗ 'ਚ ਵੜ ਗਈ ਵੀ ਕੋਈ ਇਹ ਤਾਂ ਗੜਬੜ, ਜਾਂ ਤਾਂ ਇਹਨੇ ਇੱਥੇ ਪਏ ਨੇ ਜਦੋਂ ਇੰਨੀ ਟੈਨਸ਼ਨ ਲਈ ਜਾਂਦਾ ਜਾਂ ਆਪਦਾ ਨੁਕਸਾਨ ਕਰੂਗਾ ਤੇ ਜਾਂ ਫਿਰ ਕਿਸੇ ਦਾ ਕਰੂਗਾ।
ਹਾਂਜੀ।
ਜਦੋਂ ਬੰਦਾ ਇੰਨਾ ਇੰਨੀ ਨੇੜਤਾ ਪਾ ਲਵੇ ਕਿਸੇ ਚੀਜ਼ ਨਾਲ। ਉਹ ਬੰਦਿਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਆਪਾਂ ਵੰਡ ਵੰਡਈਆ ਕਰਨਾ, ਟਰੈਕਟਰ ਦਾ ਤੁਹਾਡਾ ਨਿਬੜਿਆ, ਤੁਹਾਡਾ ਕਲੇਸ਼ ਪਊਗਾ, ਤੁਸੀਂ ਕਿਸੇ ਤਰੀਕੇ ਨਿਬੇੜੋ, ਆਪਾਂ ਪਰਚੀ ਪਾ ਲੈਂਦੇ ਹਾਂ, ਜੇ ਇਹਨੂੰ ਆ ਗਿਆ ਇਹਦਾ, ਜੇ ਤੁਹਾਡਾ ਆ ਗਿਆ ਤੁਹਾਨੂੰ ਅਸੀਂ ਆਪੇ ਉਹਨੂੰ ਸਮਝਾਵਾਂਗੇ।
ਹਾਂਜੀ।
ਉਹਦਾ ਡੈਡੀ ਕਹਿੰਦਾ ਵੀ ਸਾਨੂੰ ਕੋਈ ਚੱਕਰ ਨਹੀਂ।
ਹਾਂਜੀ।
ਉਹਦੇ ਡੈਡੀ ਨੇ ਪਹਿਲਾਂ ਪੈਸੇ ਆਪਦੇ ਤਿਆਰ ਰੱਖ ਲਏ ਵੀ ਜੇ ਸਾਨੂੰ ਟਰੈਕਟਰ ਨਾ ਆਇਆ ਤੇ ਆਪਾਂ ਨਵਾਂ ਲਿਆ ਕੇ ਉਹਨੂੰ ਦੇ ਦੇਣਾ। ਤੇ ਇਹ ਬੈਠੇ, ਉਹਨੂੰ ਨਹੀਂ ਪਤਾ ਸੀਗਾ ਜੀ ਵੀ ਅੱਜ ਆਹ ਕੰਮ ਹੋਣਾ। ਉਹਨਾਂ ਨੇ ਸਾਰਿਆਂ ਨੇ ਪਰਚੀਆਂ ਪਾ ਲਈਆਂ ਟਰੈਕਟਰਾਂ ਦੀਆਂ ਤੇ ਪਰਚੀਆਂ ਕੱਢਣ ਲੱਗ ਗਏ।
ਤੇ ਉਹ ਸਾਰੀਆਂ ਵੱਖੋ ਜਿਵੇਂ ਇਹਦੇ ਡੈਡੀ ਨੇ ਨਹੀਂ ਪਹਿਲਾਂ, ਦੂਜਿਆਂ ਨੇ ਪਰਚੀ ਚੱਕੀ, ਉਹਨਾਂ ਨੂੰ ਉਹ ਟਰੈਕਟਰ ਆ ਗਿਆ, ਇਕੱਲਾ ਜੌਂਡੀਅਰ ਰਹਿ ਗਿਆ ਪਿੱਛੇ, ਬਾਕੀ ਸਾਰੇ ਟਰੈਕਟਰ ਵੱਖੋ ਵੱਖਰੇ ਆ ਗਏ।
ਹੂੰ। ਹਾਂਜੀ।
ਤੇ ਪਰਚੀ ਵੀ ਇਹ ਇਸੇ ਜੌਂਡੀਅਰ ਦੀ ਰਹਿ ਗਈ ਤੇ ਡੈਡੀ ਇਹਦਾ ਇਕੱਲਾ ਚੱਕਣ ਵਾਲਾ ਰਹਿ ਗਿਆ। ਪਤਾ ਹੀ ਲੱਗ ਗਿਆ ਵੀ ਸਾਰੇ ਟਰੈਕਟਰ ਵੰਡੇ ਗਏ, ਇੱਕ ਹੀ ਟਰੈਕਟਰ ਰਹਿੰਦਾ, ਇੱਕ ਦੀ ਪਰਚੀ ਰਹਿੰਦੀ ਆ।
ਹਾਂਜੀ। ਹਾਂਜੀ।
ਤੇ ਇਹਦੇ ਡੈਡੀ ਨੇ ਉਹ ਚੱਕ ਕੇ ਜੇਬ 'ਚ ਪਾ ਲਈ, ਖੋਲੀ ਨਹੀਂ, ਤੇ ਗੁਰਦੁਆਰਾ ਸਾਹਿਬ ਉੱਠ ਗਿਆ। ਤੇ ਉਹ ਬੰਦੇ ਨੂੰ ਕਿਸੇ ਨੇ ਦੱਸਤਾ ਵੀ ਤੂੰ ਮਜ਼ਾਕ ਕਰਤਾ ਕਿਸੇ ਨੇ ਵੀ ਤੇਰੇ ਟਰੈਕਟਰ ਦੀ ਬੋਲੀ ਲੱਗੀ ਜਾਂਦੀ ਆ, ਵੀ ਤੂੰ ਤਾਂ ਕਹਿੰਦਾ ਮੈਂ ਆਇਆ ਟਰੈਕਟਰ ਤੇ ਪੈਸੇ ਵੱਧ ਦੇ ਕੇ ਲੈ ਲਾ।
ਹਾਂਜੀ।
ਇਹ ਕਹਿੰਦਾ ਭਾਵੇਂ ਕੁਛ ਦੇਣਾ ਪੈ ਜੇ ਮੈਂ ਲੈ ਕੇ ਆਊਂ ਟਰੈਕਟਰ। ਜਦੋਂ ਗਿਆ ਤੇ ਉਧਰੋਂ ਇਹਦੇ ਮਿੱਤਰ ਪਿਆਰੇ ਨੇ ਕਹਿਤਾ ਵੀ ਆਹ ਗੱਲ ਆ। ਕਹਿੰਦਾ ਬਈ ਜ਼ਿੰਦਗੀ ਦਾ ਸਭ ਤੋਂ ਖੁਸ਼ੀ ਵਾਲਾ ਦਿਨ ਸੀ ਮੇਰਾ ਉਹ। ਉਹਨਾਂ ਨੇ ਮਸ਼ੀਨ ਵੀ ਨਹੀਂ ਰੱਖੀ, ਸੰਦ ਪੈੜੇ ਵੀ ਨਹੀਂ ਰੱਖੇ, ਇਹ ਕਰਮ ਵਾਲਾ ਇਹੋ ਜਿਹਾ ਸੀ, ਟਰੈਕਟਰ ਵੀ ਆ ਗਿਆ ਘਰੇ ਪਰਚੀ ਚ ਨਿਕਲ ਕੇ।
ਹਾਂਜੀ। ਹਾਂਜੀ।
ਵੇਖ ਤੂੰ ਕਿਸਮਤ, ਕਿਸਮਤ ਇਹ ਵੀ ਆਪ ਚੱਲ ਕੇ ਆਇਆ।
ਸਹੀ ਗੱਲ ਹੈ। ਹਾਂਜੀ।
ਜਿੰਨੀ ਵੰਡ ਜਦੋਂ ਪਰਚੀਆਂ ਤੇ ਕੀਤੀ, ਟੌਪ ਦੇ ਸੰਦ ਪੈੜੇ ਲੈ ਕੇ ਆਇਆ, ਜਿੰਨੇ ਇਹਦੇ ਮਗਰ ਤੂੜੀ ਵਾਲੀ ਮਸ਼ੀਨ, ਦੋ ਟਰਾਲੀਆਂ, ਲੇਜ਼ਰ ਲੈਵਲ, ਸਾਰਾ ਕੁਝ ਲੈ ਕੇ ਆਇਆ।
ਹਾਂਜੀ।
ਤੇ ਮੈਂ ਨਾ ਉਦੋਂ ਉਦੋਂ ਬਾਅਦ ਚ ਮੈਂ ਆਖਿਆ ਵੀ ਤਾਂ ਬੰਦੇ ਮੈਨੂੰ ਫੋਨ ਕਰ ਕਰ ਪੁੱਛਦਾ ਸੀ ਵੀ ਕਿੱਥੋਂ ਕਿਤੇ ਕਰ ਪਹੁੰਚਿਆ।
ਹਾਂਜੀ। ਹਾਂਜੀ। ਹਾਂ, ਬੰਦਾ ਮੋਹ ਪਿਆਰ ਸੀ ਟਰੈਕਟਰ ਨਾਲ।
ਹਾਂ, ਮੈਨੂੰ ਆਪਾਂ ਮੈਂ ਨਹੀਂ ਮੈਂ ਆਪਾਂ ਮੈਨੂੰ ਪਤਾ ਆਪਣੇ ਲਈ ਕਿ ਟਰੈਕਟਰ ਕੀ ਆ।
ਹਾਂਜੀ।
ਜ਼ਿਮੀਂਦਾਰਾਂ ਆਪਣੇ ਨਾ ਪਿੰਡੋਂ ਮੁੰਡੇ ਦਾ ਟਰੈਕਟਰ, ਅਸੀਂ ਟਰਾਲੀਆਂ ਕੱਢਣ ਗਏ, ਉੱਥੇ ਟਰਾਲੀ ਖੁੱਭੀ ਸੀ ਕਿਸੇ ਦੀ, ਤੇ ਟਰਾਲੀ ਕੱਢ ਕੇ ਆ ਗਏ।
ਹਾਂਜੀ, ਸਹੀ ਗੱਲ ਹੈ ਜੀ।
ਤੇ ਉਹ ਜਦੋਂ ਉੱਥੇ ਟਰਾਲੀ ਕੱਢਤੀ ਤੇ ਉੱਥੇ ਦਾਰੂ ਪੀਣ ਲੱਗ ਗਏ। ਦਾਰੂ ਪੀ ਕੇ ਤੇ ਤੈਨੂੰ ਪਤਾ ਰੌਣਕ ਮੇਲਾ ਬਣਿਆ, ਡੈਕ ਲਾ ਲਿਆ, ਉਹ ਲਾ ਲਿਆ, ਅਸੀਂ ਆਪੋ ਆਪਣੇ ਘਰੇ ਆ ਗਏ। ਤੇ ਉਹ ਨਾ ਪਿੰਡ 'ਚ ਗੇੜਾ ਕੱਢਣ ਉੱਠ ਗਏ, ਉਹਨੇ ਨਹਿਰ 'ਚ ਬਲਟਾ ਲਿਆ ਟਰੈਕਟਰ ਉੱਥੇ।
ਹਾਂਜੀ।
ਤੇ ਜਿਹੜਾ ਉਹ ਮੁੰਡਾ ਸੀ ਛੋਟਾ, ਜਿਵੇਂ ਲੈ ਕੇ ਗਿਆ ਹੋਵੇ ਉਹ ਟਰਾਲੀ ਕੱਢਣ, ਘਰਦਿਆਂ ਨੇ ਮਗਰ ਵੱਡੇ ਨੂੰ ਭੇਜਤਾ ਵੀ ਜਾ ਤੂੰ ਜਾ ਟਰੈਕਟਰ ਲੈ ਕੇ ਆ, ਤੇ ਉਹ ਕਿਤੇ ਸੱਟ ਫੇਟ ਨਾ ਖਾ ਲੈਣ।
ਹੂੰ, ਹਾਂਜੀ। ਹਾਂਜੀ। ਹਾਂਜੀ।
ਉਹ ਛੋਟੇ ਨੇ ਸਾਰੀ, ਕਿਉਂਕਿ ਦਾਰੂ ਦੂਰੂ ਨਹੀਂ ਪੀਂਦਾ ਸੀ, ਜਿਹੜਾ ਵੱਡਾ ਸੀ ਉਹ ਦਾਰੂ ਪੀਂਦਾ ਸੀ। ਉਹ ਉਹਨੂੰ ਆਂਹਦਾ ਹੁਣ ਤੂੰ ਜਾ ਘਰੇ ਮੈਂ ਲੈ ਕੇ ਆਉਣਾ, ਤੇ ਉਹਨੇ ਨਹਿਰ 'ਚ ਸੱਟਤਾ ਟਰੈਕਟਰ। ਉਹ ਮੁੰਡਾ ਨਾ ਤੇਰੀ ਉਮਰ ਦਾ ਹੋਊ, ਬਾਈਆਂ ਤੇਈਆਂ ਸਾਲਾਂ ਦਾ, ਤੇ ਉਹ ਜਿੰਨਾ ਟਾਈਮ ਟਰੈਕਟਰ ਕੱਢ ਕੇ ਦੁਬਾਰਾ ਬਣਾ ਨਹੀਂ ਲਿਆ, ਓਨਾ ਟਾਈਮ ਰੋਈ ਗਿਆ। ਆਪਣੇ ਪਿੰਡ ਦਾ ਬੰਦਾ, ਉਹ ਪਤਾ ਲੱਗ ਜਾਂਦਾ ਜਦੋਂ ਲੋਕਾਂ ਨੇ ਵੀਡੀਓ ਸੁਣੀ।
ਹਾਂਜੀ। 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 ਹਾਂਜੀ।
ਇੰਨੀ ਅਟੈਚਮੈਂਟ ਆ ਲੋਕ ਜ਼ਿਮੀਂਦਾਰਾਂ ਦੇ ਪੁੱਤਾਂ ਦੀ ਆਪਦੇ ਸੰਦਾਂ ਨਾਲ।
ਹਾਂਜੀ। ਹਾਂਜੀ।
ਮੈਂ ਇਹੀ ਆਣਾ ਵੀ ਜੇ ਕਿਸੇ ਨੂੰ ਕੋਈ ਸ਼ੌਂਕ ਆ ਤਾਂ ਇਹਦਾ ਰੱਖੋ, ਉਹ ਜੇ ਇਹਦੇ ਸ਼ੌਂਕ ਤੋਂ ਮਾਂ ਪਿਓ ਨੂੰ ਰੋਕਣਾ ਵੀ ਨਹੀਂ ਚਾਹੀਦਾ, ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਜਦੋਂ ਆਪਣੇ 'ਚ ਕੋਈ ਨਵਾਂ ਸ਼ੌਂਕ ਪਨਪਦਾ, ਫਿਰ ਨਸ਼ੇ ਵਾਲਾ ਸ਼ੌਂਕ ਨਹੀਂ ਆਉਂਦਾ ਨੇੜੇ, ਹਨਾ।
ਹਾਂਜੀ। ਹਾਂਜੀ।
ਠੀਕ ਆ, ਬਸ ਇਹੀ ਸੀ ਉਹਦੇ ਟਰੈਕਟਰ ਦੀ ਆਪਾਂ ਗੱਲ ਸ਼ੇਅਰ ਕਰਨੀ ਸੀਗੀ। ਮੈਨੂੰ ਆਏਂ ਸੀ ਥੋੜਾ ਜਿਹਾ ਦੱਸ ਦਈਏ, ਜੇ ਵਧੀਆ ਲੱਗਿਆ ਤੇ ਆਪਾਂ ਫੇਰ ਪਾ ਦਿਆਂਗੇ ਇਹੋ ਜਿਹੀ ਵੀਡੀਓ, ਜੇ ਨਾ ਵਧੀਆ ਲੱਗਾ ਤਾਂ ਵੀ ਦੱਸ ਦਿਓ, ਫੇਰ ਆਪਾਂ ਰਹਿਣ ਦਿਆ ਕਰਾਂਗੇ। ਚੰਗਾ, ਓਕੇ ਮਛਲੀ।
ਸਤਿ ਸ਼੍ਰੀ ਅਕਾਲ ਜੀ।